ਇੱਕ ਬੜੇ ਅਹਿਮ ਮਸਲੇ ਦੇ ਉੱਪਰ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਿਆ ਔਰ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ। ਤੁਸੀਂ ਤੁਹਾਡੇ ਸਭ ਦੇ ਸਾਥ ਦੇ ਨਾਲ ਆਮ ਆਦਮੀ ਪਾਰਟੀ 2022 ਦੇ ਵਿੱਚ ਜਿਸ ਸੋਚ ਦੇ ਨਾਲ ਸੱਤਾ ਦੇ ਵਿੱਚ ਆਈ ਸੀਗੀ, ਡਾਕਟਰ ਭੀਮ ਰਾਓ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ ਔਰ ਹਮੇਸ਼ਾ ਹੀ ਆਮ ਆਦਮੀ ਪਾਰਟੀ ਨੇ ਇਹਨਾਂ ਦੀ ਸੋਚ ਤੇ ਜਿਹੜਾ ਪਹਿਰਾ ਦਿੱਤਾ। ਇਸੇ ਕਰਕੇ ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਤਾਂ ਹਰ ਇੱਕ ਦਫ਼ਤਰ ਦੇ ਵਿੱਚ, ਹਰ ਇੱਕ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਾਈ ਗਈ, ਡਾਕਟਰ ਅੰਬੇਦਕਰ ਜੀ ਦੀ ਫੋਟੋ ਲਾਈ ਗਈ। ਔਰ ਆਮ ਆਦਮੀ ਪਾਰਟੀ ਨੇ ਹਮੇਸ਼ਾ ਤੋਂ 2017 ਤੋਂ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਤੱਕ ਮੰਗ ਰੱਖੀ ਬੜੇ ਜ਼ੋਰ ਸ਼ੋਰ ਦੇ ਨਾਲ ਕਿ ਜਦੋਂ ਹਰ ਜਗ੍ਹਾ ਤੇ ਰਿਜ਼ਰਵੇਸ਼ਨ ਹੁੰਦੀ ਹੈ ਐਸਸੀ ਐਸਟੀ ਭਾਈਚਾਰੇ ਦੇ ਲਈ, ਈਵਨ ਕਿ ਜੁਡੀਸ਼ਰੀ ਦੇ ਵਿੱਚ ਵੀ ਕਿਸੇ ਨੇ ਜੱਜ ਬਣਨਾ, ਉੱਥੇ ਵੀ ਰਿਜ਼ਰਵੇਸ਼ਨ ਹੁੰਦੀ ਹੈ, ਪਰ ਪੰਜਾਬ ਦੇ ਵਿੱਚ ਜਦੋਂ ਵਕੀਲ ਰੱਖੇ ਜਾਂਦੇ ਆ ਸਰਕਾਰ ਦੇ, ਏਜੀ ਆਫਿਸ, ਐਡਵੋਕੇਟ ਜਨਰਲ ਦਾ ਆਫਿਸ, ਜਿੱਥੇ ਵਕੀਲ ਰੱਖੇ ਜਾਂਦੇ ਆ ਜਿਹੜੇ ਪੰਜਾਬ ਦੀ ਪੈਰਵਾਈ ਕਰਦੇ ਆ, ਪੰਜਾਬ ਸਰਕਾਰ ਦੀ ਪੈਰਵਾਈ ਕਰਦੇ ਆ, ਉੱਥੇ ਐਸਸੀ ਐਸਟੀ ਭਾਈਚਾਰੇ ਨੂੰ ਕੋਈ ਰਿਜ਼ਰਵੇਸ਼ਨ ਨਹੀਂ ਮਿਲਦੀ, ਉਹਨਾਂ ਨੂੰ ਬਣਦਾ ਮਾਣ ਉੱਥੇ ਨਹੀਂ ਮਿਲਦਾ। 2017 ਤੋਂ ਆਮ ਆਦਮੀ ਪਾਰਟੀ ਨੇ ਇਸ ਚੀਜ਼ ਦੀ ਲੜਾਈ ਲੜੀ ਵਿਰੋਧੀ ਧਿਰ ਹੁੰਦੇ ਹੋਏ, ਪਰ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਇਹ ਮੰਗ ਨੂੰ ਮਨਜ਼ੂਰ ਨਹੀਂ ਕੀਤਾ, ਇਹ ਮੰਗ ਨੂੰ ਰਿਜੈਕਟ ਕਰ ਦਿੱਤਾ ਔਰ ਐਸਸੀ ਐਸਟੀ ਭਾਈਚਾਰੇ ਨੂੰ ਏਜੀ ਦਫ਼ਤਰ ਦੇ ਵਿੱਚ ਕੋਈ ਰਿਜ਼ਰਵੇਸ਼ਨ ਨਹੀਂ ਦਿੱਤੀ। ਤਾਂ ਹੁਣ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਹਰ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਾਈ, ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਲਾਈ। ਔਰ ਹੁਣ ਇਸ ਸਮੇਂ ਦੇ ਵਿੱਚ ਇਹ ਜਿਹੜੀ ਮੰਗ ਸੀਗੀ ਕਿ ਕਿਉਂ ਏਜੀ ਦਫ਼ਤਰ ਦੇ ਵਿੱਚ ਐਸਸੀ ਭਾਈਚਾਰੇ ਨੂੰ ਰਿਜ਼ਰਵੇਸ਼ਨ ਨਹੀਂ ਮਿਲਦੀ ਹੈ, ਜਦ ਕਿ ਜੁਡੀਸ਼ਰੀ ਤੱਕ ਦੇ ਵਿੱਚ ਮਿਲਦੀ ਹੈ, ਸੁਪਰੀਮ ਕੋਰਟ ਦੇ ਜੱਜ ਰੱਖਣ ਨੂੰ ਉੱਥੇ ਮਿਲਦੀ ਹੈ, ਪਰ ਪੰਜਾਬ ਦੇ ਏਜੀ ਦਫ਼ਤਰ 'ਚ ਕਿਉਂ ਨਹੀਂ ਮਿਲਦੀ? ਤਾਂ ਹੁਣ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਐਡਵੋਕੇਟ ਜਨਰਲ ਦਫ਼ਤਰ ਦੇ ਵਿੱਚ ਸਰਕਾਰੀ ਵਕੀਲਾਂ ਦੀ ਭਰਤੀ ਦੇ ਵੇਲੇ ਇਹ ਰਿਜ਼ਰਵੇਸ਼ਨ ਦਿੱਤੀ। 58, 58 ਪੋਸਟਾਂ ਐਸਸੀ ਐਸਟੀ ਭਾਈਚਾਰੇ ਦੇ ਲਈ ਏਜੀ ਦਫ਼ਤਰ ਦੇ ਵਿੱਚ ਰਿਜ਼ਰਵ ਕੀਤੀਆਂ। ਇਹਨਾਂ 58 ਪੋਸਟਾਂ ਤੇ ਸਿਰਫ ਐਸਸੀ ਐਸਟੀ ਭਾਈਚਾਰੇ ਦੇ ਜਿਹੜੇ ਵਕੀਲ ਹੈ, ਉਹੀ ਪੰਜਾਬ ਸਰਕਾਰ ਦੇ ਕੇਸਾਂ ਦੀ ਪੈਰਵਾਈ ਦੇ ਲਈ ਰੱਖੇ ਜਾਣਗੇ। ਇਸ ਤੋਂ ਵੀ ਇੱਕ ਕਦਮ ਅੱਗੇ ਜਾਂਦੇ ਹੋਏ, ਤਾਂ ਕਿ ਜਿਹੜੀ ਰਿਜ਼ਰਵੇਸ਼ਨ ਦਿੱਤੀ ਗਈ ਹੈ, ਇਹਦੇ 'ਚ ਐਸਸੀ ਐਸਟੀ ਭਾਈਚਾਰੇ ਦੇ ਹੱਕਾਂ ਦੇ ਨਾਲ ਕੋਈ ਧੱਕਾ ਨਾ ਹੋਵੇ, ਕਿਉਂਕਿ ਜਦੋਂ ਇਹ ਇਸ਼ਤਿਹਾਰ ਦਿੱਤਾ ਗਿਆ, ਪੋਸਟਾਂ ਕੱਢੀਆਂ ਗਈਆਂ, ਤਾਂ ਕੁਝ ਪੋਸਟਾਂ ਖਾਲੀ ਰਹਿ ਗਈਆਂ, ਕਿਉਂਕਿ ਐਸਸੀ ਐਸਟੀ ਭਾਈਚਾਰੇ ਜਿਹੜੇ ਵਕੀਲ ਸੀਗੇ, ਜਿਨ੍ਹਾਂ ਨੇ ਅਪਲਾਈ ਕਰਨਾ ਸੀਗਾ, ਉਹ ਕ੍ਰਾਈਟੀਰੀਏ ਪਿਛਲੀਆਂ ਸਰਕਾਰਾਂ ਨੇ ਇਦਾਂ ਦੇ ਬਣਾਏ ਹੋਏ ਸੀਗੇ, ਕੁਝ ਪੋਸਟਾਂ ਖਾਲੀ ਰਹਿ ਗਈਆਂ, ਕਿਉਂਕਿ ਕਿਸੇ ਪੋਸਟ ਲਈ ਅਪਲਾਈ ਕਰਨ ਦੇ ਲਈ ਇਹ ਸ਼ਰਤ ਸੀਗੀ ਕਿ ਘੱਟੋ ਘੱਟ ਆਮਦਨ 20 ਲੱਖ ਚਾਹੀਦੀ ਹੈ। ਕਿਸੇ ਪੋਸਟ ਲਈ ਇਹ ਸ਼ਰਤ ਸੀਗੀ ਕਿ 15 ਲੱਖ ਚਾਹੀਦੀ ਹੈ। ਕਿਸੇ ਪੋਸਟ ਲਈ ਇਹ ਸ਼ਰਤ ਸੀਗੀ ਕਿ ਘੱਟੋ ਘੱਟ ਆਮਦਨ 7 ਲੱਖ ਚਾਹੀਦੀ ਹੈ, ਜਿਸ ਕਰਕੇ ਉਹ ਪੋਸਟਾਂ ਭਰ ਨਹੀਂ ਸਕੀਆਂ। ਪਰ ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਐਸਸੀ ਭਾਈਚਾਰੇ, ਐਸਸੀ ਐਸਟੀ ਭਾਈਚਾਰੇ ਦਾ ਹੱਕ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇਣਾ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਦੇ ਅਨੁਸਾਰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਦੇ ਉੱਪਰ ਆਮ ਆਦਮੀ ਪਾਰਟੀ ਚੱਲਦੀ ਹੈ। ਅਸੀਂ ਇਹ ਕਿਸੇ ਵੀ ਹਾਲਤ 'ਚ ਹੱਕ ਉਹਨਾਂ ਨੂੰ ਦੇਣਾ ਹੈ, ਜਿਸ ਕਰਕੇ ਦੋ ਕਦਮ ਹੋਰ ਅੱਗੇ ਚੱਲਦੇ ਹੋਏ ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇਹ ਫੈਸਲਾ ਲਿਆ। ਇਹ ਕ੍ਰਾਈਟੀਰੀਆ ਵੀ ਚੇਂਜ ਕਰ ਦਿੱਤਾ, ਇਹ ਆਮਦਨ ਵੀ, ਜਿਹੜੀ ਆਮਦਨ ਦੀ ਸ਼ਰਤ ਸੀਗੀ, ਉਹ ਵੀ ਬਦਲ ਦਿੱਤੀ। ਜਿੱਥੇ 20 ਲੱਖ ਆਮਦਨ ਦੀ ਪਹਿਲਾਂ ਸ਼ਰਤ ਸੀਗੀ, ਉਹ ਘਟਾ ਕੇ ਅੱਧੀ ਕਰਤੀ 10 ਲੱਖ, 15 ਲੱਖ ਵਾਲੀ ਕਰਤੀ 7 ਲੱਖ, 7 ਲੱਖ ਵਾਲੀ ਕਰਤੀ 3 ਲੱਖ, ਤਾਂ ਕਿ ਜਿਹੜੀਆਂ ਐਸਸੀ ਐਸਟੀ ਭਾਈਚਾਰੇ ਦੀਆਂ ਪੋਸਟਾਂ ਨੇ ਸਰਕਾਰੀ ਵਕੀਲਾਂ ਦੇ ਵਿੱਚ, ਐਡਵੋਕੇਟ ਜਨਰਲ ਦਫ਼ਤਰ ਦੇ ਵਿੱਚ, ਉਹ ਖਾਲੀ ਨਾ ਰਹਿ ਸਕਣ, ਉਹ 58 ਦੀਆਂ 58 ਪੋਸਟਾਂ ਤੇ ਐਸਸੀ ਐਸਟੀ ਭਾਈਚਾਰੇ ਨੂੰ ਮਾਣ ਮਿਲ ਸਕੇ। ਸੋ ਇਹ ਇਤਿਹਾਸਕ ਕਦਮ ਚੁੱਕਿਆ ਗਿਆ ਐਸਸੀ ਐਸਟੀ ਭਾਈਚਾਰੇ ਨੂੰ ਮਾਣ ਦੇਣ ਦੇ ਲਈ। ਪਹਿਲੀ ਵਾਰ ਏਜੀ ਦਫ਼ਤਰ ਦੇ ਵਿੱਚ ਇਹ ਪੋਸਟਾਂ ਦੀ ਰਿਜ਼ਰਵੇਸ਼ਨ ਕਰਕੇ ਔਰ ਉਸ ਰਿਜ਼ਰਵੇਸ਼ਨ ਨੂੰ ਫਾਰਮੈਲਿਟੀ ਨਹੀਂ ਕੀਤੀ, ਉਸ ਰਿਜ਼ਰਵੇਸ਼ਨ ਤੇ ਖਰੇ ਉਤਰਨ ਦੇ ਲਈ ਸ਼ਰਤਾਂ ਵੀ ਚੇਂਜ ਕਰ ਦਿੱਤੀਆਂ, ਐਲੀਜੀਬਿਲਟੀ ਵੀ ਜਿਹੜੀ ਹੈ ਉਹ ਚੇਂਜ ਕਰ ਦਿੱਤੀ। ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਰਿਜ਼ਰਵ ਕੈਟਾਗਰੀ ਦੇ ਲਈ, ਐਸਸੀ ਐਸਟੀ ਭਾਈਚਾਰੇ ਦੇ ਲਈ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਲਿਆ। ਔਰ ਅੱਗੇ ਤੋਂ ਵੀ ਅਸੀਂ ਆਪਣੇ ਐਸਸੀ ਐਸਟੀ ਭਾਈਚਾਰੇ ਦੇ ਜਿਹੜੇ ਹੱਕਾਂ ਦੀ ਗੱਲ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਸੰਵਿਧਾਨ ਦੇ ਅਨੁਸਾਰ ਉਹ ਹਮੇਸ਼ਾ ਹੀ ਕਰਦੇ ਰਵਾਂਗੇ, ਕਿਉਂਕਿ ਆਮ ਆਦਮੀ ਪਾਰਟੀ ਇਹ ਦੋਹਾਂ ਦੀ ਸੋਚ ਨੂੰ ਹਮੇਸ਼ਾ ਆਪਣੇ ਪ੍ਰਮੁੱਖਤਾ ਦੇ ਨਾਲ ਲੈ ਕੇ ਅੱਗੇ ਚੱਲੇਗੀ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ।
ਵਿਧਾਇਕ ਸਾਹਿਬ, ਐਂ ਲੱਗਦਾ ਵੀ ਇਸ ਫੈਸਲੇ ਦਾ ਜਿਹੜਾ
ਫਾਇਦਾ ਮਿਲਿਆ, ਉਹ ਪੀੜ੍ਹੀਆਂ ਤੱਕ ਫਾਇਦਾ ਮਿਲੇਗਾ, ਕਿਉਂਕਿ ਜਿਹੜਾ ਹੱਕ ਬਣਦਾ ਸੀਗਾ, ਉਹ ਹੱਕ ਆਪਾਂ ਅੱਗੇ ਤਾਂ ਮਿਲਣਾ ਹੀ ਮਿਲਣਾ, ਸਗੋਂ ਅਸੀਂ ਦੂਜਾ ਪੱਖ ਦੇਖ ਸਕਦੇ ਹਾਂ ਕਿ ਪਿਛਲੀਆਂ ਪੀੜ੍ਹੀਆਂ ਤੱਕ ਇਹ ਹੱਕ ਖੋਇਆ ਗਿਆ, ਇਹ ਹੱਕ ਦਿੱਤਾ ਨਹੀਂ ਗਿਆ ਪਿਛਲੀਆਂ ਸਰਕਾਰਾਂ ਨੇ।
ਖੋਇਆ ਗਿਆ।
ਗੱਲਾਂ ਤਾਂ ਕਰਦੇ ਨੇ ਦੂਜੀਆਂ ਪਾਰਟੀਆਂ ਵਾਲੇ ਹੱਕ ਦੇਣ ਦੀਆਂ, ਪਰ ਉਹਨਾਂ ਨੇ ਮੰਗਣ ਦੇ ਬਾਵਜੂਦ ਵੀ ਹੱਕ ਨਹੀਂ ਦਿੱਤਾ। ਵਿਧਾਨ ਸਭਾ 'ਚ ਜਦੋਂ ਆਮ ਆਦਮੀ ਪਾਰਟੀ ਮੰਗਦੀ ਰਹੀ, ਚੀਮਾ ਸਾਹਿਬ ਉਦੋਂ ਆਪੋਜੀਸ਼ਨ ਸੀਗੇ, ਲੀਡਰ ਆਪੋਜੀਸ਼ਨ, ਉਹਨਾਂ ਨੇ ਬੜਾ ਰੌਲਾ ਪਾਇਆ, ਬੜੀ ਲੜਾਈ ਲੜੀ, ਪਰ ਦੂਜੀਆਂ ਪਾਰਟੀਆਂ ਨੇ ਹੱਕ ਨਹੀਂ ਦਿੱਤਾ। ਇਹ ਹੱਕ ਆਮ ਆਦਮੀ ਪਾਰਟੀ ਨੇ ਦਿੱਤਾ, ਜਿਹੜਾ ਹੱਕ ਪੀੜ੍ਹੀਆਂ ਤੋਂ ਖੋਇਆ ਗਿਆ ਸੀ।
ਵਿਧਾਇਕ ਸਾਹਿਬ, ਕਿੰਨੇ ਸਮੇਂ ਤੋਂ ਜਿਹੜੀਆਂ ਕਿ ਇਹ ਪੋਸਟਾਂ ਖਾਲੀ ਪਈਆਂ ਸੀ ਤੇ ਇਹਨਾਂ ਦੇ ਉੱਤੇ ਕੋਈ ਵੀ ਰਿਜ਼ਰਵ ਕੋਟੇ
ਇਹ ਹਮੇਸ਼ਾ ਹੀ ਖਾਲੀ, ਅੱਜ ਤੱਕ ਕਦੇ ਇਹ ਕੋਟਾ ਦਿੱਤਾ ਹੀ ਨਹੀਂ ਗਿਆ ਜੀ ਦਫ਼ਤਰ ਦੇ ਵਿੱਚ। ਪਹਿਲੀ ਵਾਰ ਕੋਟਾ ਦਿੱਤਾ ਗਿਆ ਹੈ, ਇਤਿਹਾਸ 'ਚ ਪਹਿਲੀ ਵਾਰ ਕੋਟਾ ਦਿੱਤਾ ਗਿਆ।
ਵਿਧਾਇਕ ਸਾਹਿਬ, ਜੇ ਨੀਤ ਚੰਗੀ ਹੋਵੇ ਤਾਂ ਕੰਮ ਆਪਣੇ ਆਪ ਚੰਗੇ ਹੋ ਜਾਂਦੇ ਆ, ਆਪਣੇ ਆਪ ਸਪੋਰਟ ਮਿਲ ਜਾਂਦੀ। ਇਸ ਤੋਂ ਇਹ ਚੀਜ਼ ਸਾਫ਼ ਦੇਖਣ ਨੂੰ ਮਿਲਦੀ ਪਈ ਹੈ, ਕਿਉਂਕਿ ਪਹਿਲਾਂ ਰਾਜਨੀਤਿਕ ਤੌਰ ਤੇ ਜ਼ਰੂਰ ਵਰਤਿਆ ਜਾਂਦਾ ਰਿਹਾ ਹੈ, ਲੇਕਿਨ ਕੋਈ ਉਹਨਾਂ ਦੇ ਹੱਕ ਦੇ ਵਿੱਚ ਕਦੇ ਕੋਈ ਬਹੁਤੀਆਂ ਗੱਲਾਂ ਨਹੀਂ ਕੀਤੀਆਂ ਗਈਆਂ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ ਜੀ, ਕੰਮ ਤਾਂ ਜੇ ਕੋਈ ਕਰਨਾ ਹੋਵੇ ਚੰਗੀ ਨੀਅਤ ਦੇ ਨਾਲ ਹੀ ਹੋ ਸਕਦਾ। ਜੇ ਨੀਅਤ ਦੇ ਵਿੱਚ ਹੀ ਬੇਈਮਾਨੀ ਹੋਵੇ, ਫਿਰ ਤਾਂ ਅੱਜ ਤੱਕ ਹੁੰਦਾ ਹੀ ਆਇਆ। ਗੱਲਾਂ ਕਰੋ ਹੱਕ ਦੇਣ ਦੀਆਂ, ਅੱਜ ਤੱਕ ਹਿੰਮਤ ਕਿਸੇ ਨੇ ਨਹੀਂ ਦਿਖਾਈ। ਰੁਕਾਵਟ ਤਾਂ ਉਹਨਾਂ ਦੇ ਵੀ ਕੋਲ ਨਹੀਂ ਸੀਗੀ, ਉਹਨਾਂ ਕੋਲ ਵੀ ਇਹੀ ਕਾਨੂੰਨ ਸੀ, ਉਹਨਾਂ ਕੋਲ ਵੀ ਇਹੀ ਇੱਦਾਂ ਦੀ ਸਰਕਾਰ ਸੀ, ਉਹਨਾਂ ਕੋਲ ਵੀ ਵਿਧਾਨ ਸਭਾ ਸੀ, ਪਰ ਬਦਨੀਤੀ ਸੀਗੀ, ਬੇਈਮਾਨੀ ਸੀਗੀ ਐਸਸੀ ਐਸਟੀ ਭਾਈਚਾਰੇ ਦੇ ਪ੍ਰਤੀ। ਇਸ ਕਰਕੇ ਅੱਜ ਤੱਕ ਉਹਨਾਂ ਨੇ ਇਸ ਚੀਜ਼ ਨੂੰ ਲਾਗੂ